ਫਸਟ ਡੇ 'ਚ ਆਪਾਂ ਟੂਲਸ ਬਾਰੇ ਤੇ ਸੈਕਿੰਡ ਡੇ 'ਚ ਆਪਾਂ ਮਸ਼ੀਨ ਬਾਰੇ ਸਿੱਖਿਆ ਸੀ, ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਸਿੱਖਾਂਗੇ ਵੀ ਜਿਹੜੇ ਬਿਲਕੁਲ ਬਿਗਨਰ ਹੈ ਉਹਨਾਂ ਨੇ ਆਪਦਾ ਹੱਥ ਕਿਵੇਂ ਟਿਕਾਉਣਾ ਹੈ ਵੀ ਸਿਲਾਈ ਬਿਲਕੁਲ ਸਿੱਧੀ ਆਵੇ, ਸਿਲਾਈਆਂ ਸਿੱਧੀਆਂ ਵੀ ਲੱਗਣ ਤੇ ਉਹਨਾਂ ਵਿੱਚ ਪੂਰੀ Finishing ਵੀ ਆਵੇ। ਇਹਦਾ ਕੀ ਤਰੀਕਾ ਹੁੰਦਾ, ਆਓ ਤੁਹਾਨੂੰ ਦੱਸਦੀਏ। ਸਭ ਤੋਂ ਪਹਿਲਾਂ ਆਪਾਂ ਕਿਸੇ ਵੀ ਕਾਪੀ ਦਾ ਇੱਕ ਪੇਜ ਲੈ ਲਾਂਗੇ ਜਿਹਦੇ ਉੱਪਰ ਇੱਕ ਲਾਈਨ ਇੱਦਾਂ ਬਣੀ ਵੀ ਹੋਵੇ। ਤੁਸੀਂ ਉਹ ਬਲੈਕ ਵਾਲੀ ਜਿਹੜੀ ਸਿੱਧੀ ਲਾਈਨ ਹੈ ਉਹਦੇ ਉੱਪਰ ਆਪਦੀ ਮਸ਼ੀਨ ਦੀ ਸੂਈ ਦੇ ਨਾਲ ਸਿਲਾਈ ਲਗਾਉਣੀ ਹੈ। ਸਿਲਾਈ ਲਗਾਉਣ ਤੋਂ ਪਹਿਲਾਂ ਤੁਸੀਂ ਨੀਚੇ ਤੋਂ ਬੋਬਿਨ ਕੇਸ ਯਾਨੀ ਕਿ ਡੱਬੀ ਇਹ ਵੀ ਕੱਢ ਦੇਣੀ ਹੈ ਤੇ ਉੱਪਰ ਵੀ ਮਸ਼ੀਨ ਦੇ ਕੋਈ ਧਾਗਾ ਨਹੀਂ ਲਗਾਉਣਾ। ਤੇ ਇਸ ਤਰ੍ਹਾਂ ਤੁਸੀਂ ਪ੍ਰੈਕਟਿਸ ਕਰਨੀ ਹੈ, ਬਿਲਕੁਲ ਜਿਹੜੀ ਤੁਹਾਡੀ ਇਹ ਮਸ਼ੀਨ ਦੀ ਸੂਈ ਚੱਲੇ ਉਹ ਬਿਲਕੁਲ ਸਿੱਧੀ ਸਿੱਧੀ ਬਲੈਕ ਲਾਈਨ ਦੇ ਉੱਪਰ ਚੱਲੇ। ਇਹਦੇ ਨਾਲ ਤੁਹਾਡੀ ਜਿਹੜਾ ਫੋਕਸ ਬਣੂਗਾ ਤੇ ਤੁਹਾਡੀ ਸਥਿਰਤਾ ਵਧੂਗੀ ਇਹਦੇ ਉੱਪਰ ਸਿੱਧੀ ਸਿਲਾਈ ਲਗਾਉਣ ਦੀ। ਤੇ ਇਸ ਤਰ੍ਹਾਂ ਤੁਸੀਂ ਪੂਰੇ ਪੇਜ ਨੂੰ ਭਰ ਲੈਣਾ ਲਾਈਨਾਂ ਲਗਾ ਲਗਾ ਕੇ। ਤੇ ਜਦੋਂ ਤੁਸੀਂ ਇਸ ਪੂਰੇ ਪੇਜ ਦੀ ਬਲੈਕ ਲਾਈਨ ਦੇ ਉੱਪਰ ਜਿਹੜੀ ਹੈ ਮਸ਼ੀਨ ਚਲਾ ਲਈ, ਉਸ ਤੋਂ ਬਾਅਦ ਤੁਸੀਂ ਜਿਹੜੀ ਇਹਦੀ ਸੈਂਟਰ ਵਾਲੀ ਲਾਈਨ ਹੁੰਦੀ ਹੈ, ਯਾਨੀ ਕਿ ਇੱਧਰ ਵੀ ਲਾਈਨ ਲਗਾ ਲਈ ਇੱਕ ਬਲੈਕ ਤੇ ਇੱਧਰ ਵੀ ਲਗਾ ਲਈ, ਇਹਦੇ ਬਿਲਕੁਲ ਸੈਂਟਰ 'ਚ ਤੁਸੀਂ ਇੱਕ ਲਾਈਨ ਲਗਾ ਕੇ ਦੇਖਣੀ ਹੈ ਕਿ ਤੁਸੀਂ ਘੱਟ ਤੋਂ ਘੱਟ ਕੱਪੜੇ ਦੇ ਉੱਤੇ ਸਿਲਾਈ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਆਪਾਂ ਇੱਕ ਸਿੱਧੀ ਸਿਲਾਈ ਲਗਾ ਦਿਆਂਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਪੂਰੇ ਪੇਜ ਨੂੰ ਇਦਾਂ ਭਰ ਲੈਣਾ। ਤੁਸੀਂ ਪ੍ਰੈਕਟਿਸ ਕਰਦੇ ਰਹਿਣਾ, 2 ਪੇਜ 3 ਪੇਜ ਜਿੰਨੇ ਵੀ ਤੁਸੀਂ ਭਰ ਸਕੋ। ਇਹ ਪ੍ਰੈਕਟਿਸ ਬਹੁਤ ਵਧੀਆ ਹੈ ਤੇ ਸਾਰੇ ਬਿਗਨਰ ਲਈ ਇਹ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਤੁਸੀਂ ਕੋਈ ਵੀ ਇੱਕ ਪੇਪਰ ਲੈ ਲੈਣਾ ਤੇ ਚਾਕ ਦੇ ਨਾਲ ਪੇਪਰ ਦੇ ਉੱਪਰ ਜਿਵੇਂ ਮੈਂ ਇੱਕ ਚੌਰਸ ਡੱਬਾ ਬਣਾਇਆ, ਇਦਾਂ ਚੌਰਸ ਡੱਬੇ ਬਣਾ ਲਓ, ਚਾਹੇ ਇਹਦੇ ਪੂਰੇ ਦੇ ਵਿੱਚ ਹੀ ਚੌਰਸ ਡੱਬੇ ਬਣਾ ਲਓ ਤੇ ਉਹਦੀ ਪ੍ਰੈਕਟਿਸ ਕਰਨੀ ਹੈ ਤੁਸੀਂ। ਇਹ ਪ੍ਰੈਕਟਿਸ ਆਪਣੇ ਕੀ ਕੰਮ ਆਊਗੀ, ਜਿਵੇਂ ਆਪਾਂ ਕਾਰਨਰ ਕੱਢਣੇ ਹੁੰਦੇ ਆ ਸਿਲਾਈ ਲਗਾਉਂਦੇ, ਕਾਰਨਰ ਕੱਢਣਾ ਪੈਂਦਾ ਆਪਾਂ ਨੂੰ, ਉਹਦੇ ਵਾਸਤੇ ਇਹ ਤੁਹਾਡੀ ਬਹੁਤ ਹੈਲਪ ਕਰੂਗੀ। ਉਸ ਤੋਂ ਬਾਅਦ ਜਿਵੇਂ ਮੈਂ ਇਹਦੇ ਵਿੱਚ ਗੋਲ ਇੱਕ ਰਾਊਂਡ ਲਗਾ ਕੇ ਰੱਖਿਆ, ਕਈ ਵਾਰੀ ਆਪਾਂ ਨੂੰ ਸਿਲਾਈ ਹੈ ਜਿਹੜੀ ਉਹ ਗੋਲਾਈ 'ਚ ਵੀ ਮੋੜਨੀ ਪੈਂਦੀ ਹੈ, ਉਹਦੀ ਪ੍ਰੈਕਟਿਸ ਹੋਣੀ ਵੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਗੋਲ ਗਲੇ ਬਣਾਵਾਂਗੇ ਜਾਂ ਅੱਗੇ ਪਿਛਲਾ ਗਲਾ ਜਿਹੜਾ ਰੇਬ ਬਣਾਵਾਂਗੇ, ਉੱਥੇ ਆਪਾਂ ਨੂੰ ਗੋਲ ਸਿਲਾਈ ਲਗਾਉਣੀ ਪੈਂਦੀ ਹੈ। ਤੇ ਉਸੇ ਤਰ੍ਹਾਂ ਇਹ ਇੱਕ ਤਿੰਨ ਕੋਣ ਬਣਾ ਰੱਖਿਆ ਮੈਂ, ਇਹ ਜਿਵੇਂ ਆਪਾਂ ਵੀ ਗਲਾ ਬਣਾਵਾਂਗੇ ਜਾਂ ਹੋਰ ਵੀ ਜਦੋਂ ਆਪਾਂ ਸਿਲਾਈਆਂ ਲਗਾਵਾਂਗੇ ਤਾਂ ਆਪਣੀ ਇਹ ਪ੍ਰੈਕਟਿਸ ਹੋਣੀ ਬਹੁਤ ਜ਼ਰੂਰੀ ਹੈ। ਪਹਿਲੇ ਨੰਬਰ ਤੇ ਆਪਾਂ ਸਿੱਧੀਆਂ ਸਿਲਾਈਆਂ ਦੀ ਪ੍ਰੈਕਟਿਸ ਕਰਨੀ ਹੈ, ਉਸ ਤੋਂ ਬਾਅਦ ਚੌਰਸ ਡੱਬੇ ਦੀ ਕਰਨੀ ਹੈ, ਫਿਰ ਆਪਾਂ ਗੋਲ ਨਿਸ਼ਾਨ ਲਗਾ ਕੇ ਉਹਦੀ ਕਰਨੀ ਹੈ ਤੇ ਫਿਰ ਆਪਾਂ ਤਿੰਨ ਕੋਣ ਵਾਲੇ ਨਿਸ਼ਾਨ ਲਗਾ ਕੇ ਇਹਨਾਂ ਦੀ ਪ੍ਰੈਕਟਿਸ ਕਰਨੀ ਹੈ। ਉਸੇ ਤਰ੍ਹਾਂ ਰੀਲ ਤੇ ਫਿਰਕੀ ਦੋਨੇ ਚੀਜ਼ਾਂ ਨੂੰ ਮਸ਼ੀਨ 'ਚ ਕੱਢਣ ਤੋਂ ਬਾਅਦ ਜਿੱਥੇ ਜਿੱਥੇ ਤੁਹਾਡਾ ਮਾਰਕ ਹੈ ਤੁਸੀਂ ਉੱਥੇ ਉੱਥੇ ਮਸ਼ੀਨ ਨੂੰ ਚਲਾ ਕੇ ਲੈ ਜਾਣਾ ਹੈ।
ਜਿਵੇਂ ਆਪਾਂ ਕਾਰਨਰ ਤੋਂ ਕੋਈ ਵੀ ਕੱਪੜਾ ਵੀ ਫੋਲਡ ਕਰਨਾ ਨਾ, ਤਾਂ ਉੱਥੇ ਸੂਈ ਨੂੰ ਅੰਦਰ ਰੱਖਣਾ ਹੁੰਦਾ ਤੇ ਉਸ ਤੋਂ ਬਾਅਦ ਹੀ ਆਪਾਂ ਜਿਹੜਾ ਨੀਚੇ ਉਹ ਕੱਪੜੇ ਨੂੰ ਆਪਣੇ ਨੂੰ ਇਦਾਂ ਘੁਮਾਉਣਾ ਹੁੰਦਾ। ਉਹਦੇ ਨਾਲ ਜਿਹੜਾ ਕਾਰਨਰ ਉਹ ਬਿਲਕੁਲ ਪਰਫੈਕਟ ਢੰਗ ਦੇ ਨਾਲ ਨਿਕਲੂਗਾ। ਤੇ ਇਸ ਤਰ੍ਹਾਂ ਆਪਾਂ ਪੂਰੇ ਚੌਰਸ ਡੱਬੇ ਦੇ ਉੱਪਰ ਮਸ਼ੀਨ ਨੂੰ ਚਲਾਉਣਾ। ਤੁਸੀਂ ਇਸ ਤਰ੍ਹਾਂ ਕਈ ਡੱਬੇ ਬਣਾ ਬਣਾ ਕੇ ਪੇਜ ਦੇ ਉੱਤੇ ਉਹਦੀ ਪ੍ਰੈਕਟਿਸ ਕਰਦੇ ਰਹਿਣਾ। ਤੇ ਇਸੇ ਤਰ੍ਹਾਂ ਜਿਵੇਂ ਆ ਮੈਂ ਸਰਕਲ ਲਗਾ ਰੱਖਿਆ, ਇਹਦੇ ਉੱਪਰ ਵੀ ਆਪਾਂ ਖਾਲੀ ਮਸ਼ੀਨ ਨੂੰ ਚਲਾਵਾਂਗੇ। ਇਹਦੇ ਨਾਲ ਤੁਹਾਨੂੰ ਮਸ਼ੀਨ ਦੀ ਗੁਲਾਈ ਕਿਵੇਂ ਲਿਆਉਣੀ ਆਪਾਂ ਕੱਪੜੇ ਦੇ ਉੱਪਰ ਸਿਲਾਈ ਦੀ, ਉਹਦਾ ਤਰੀਕਾ ਪਤਾ ਲੱਗੂਗਾ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਟ੍ਰਾਇੰਗਲ ਬਣਾ ਰੱਖਿਆ, ਇਹਦੀ ਪ੍ਰੈਕਟਿਸ ਕਰਾਂਗੇ। ਤੇ ਇਸ ਤਰ੍ਹਾਂ ਤੁਸੀਂ ਇਹ ਡੱਬੇ ਬਣਾ ਕੇ ਜਾਂ ਗੋਲ ਚੱਕਰ ਬਣਾ ਕੇ ਜਾਂ ਟ੍ਰਾਇੰਗਲ ਬਣਾ ਕੇ ਤੁਸੀਂ ਇਹਦੀ ਪ੍ਰੈਕਟਿਸ ਕਰਦੇ ਰਹਿਣਾ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕੱਪੜੇ ਦੇ ਉੱਪਰ ਜਿਹੜੀ ਹੈ ਉਹ ਸਿਲਾਈ ਕਿਵੇਂ ਲਗਾਉਣੀ ਹੈ। ਇਸ ਤਰ੍ਹਾਂ ਤੁਸੀਂ ਕੋਈ ਵੀ ਫਾਲਤੂ ਇੱਕ ਪੀਸ ਲੈ ਲੈਣਾ ਕੱਪੜੇ ਦਾ ਤੇ ਉਹਦੇ ਉੱਪਰ ਥੋੜਾ ਜਿਹਾ ਕੱਪੜਾ ਸਿੰਗਲ ਫੋਲਡ ਕਰ ਲੈਣਾ। ਇਦਾਂ ਤੁਸੀਂ ਇੱਕ ਪੈਰ ਜਿੰਨਾ ਕੱਪੜਾ ਫੋਲਡ ਕਰ ਲੈਣਾ ਤੇ ਪੂਰਾ ਉਵੇਂ ਹੀ ਤੁਸੀਂ ਸਿਲਾਈ ਲਗਾਉਣੀ ਹੈ। ਇਹ ਚੀਜ਼ ਦੀ ਪ੍ਰੈਕਟਿਸ ਆਪਾਂ ਕਰਨੀ ਹੈ। ਜਦੋਂ ਵੀ ਤੁਸੀਂ ਕੱਪੜੇ ਤੇ ਸਿੰਗਲ ਸਿਲਾਈ ਲਗਾਉਣੀ ਨਾ, ਪਹਿਲਾਂ ਇੱਕ ਵਾਰੀ ਉਹਨੂੰ ਹੱਥ ਨਾਲ ਜ਼ਰੂਰ ਦਬਾ ਲੈਣਾ, ਇਹ ਜ਼ਰੂਰੀ ਹੈ। ਇਹਦੇ ਨਾਲ ਜਿਹੜੀ ਸਿਲਾਈ ਤੁਸੀਂ ਲਗਾਓਗੇ ਉਹਦੇ ਉੱਪਰ Finishing ਜ਼ਿਆਦਾ ਆਉਂਦੀ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਸਿਲਾਈ ਲਗਾਉਂਦੇ ਜਾਣੇ ਆ ਤੇ ਉਂਗਲ ਦੇ ਨਾਲ ਇਹਨੂੰ ਦਬਾਉਂਦੇ ਜਾਣਾ। ਤੇ ਉਸ ਤੋਂ ਬਾਅਦ ਆਪਾਂ ਡਬਲ ਇਹਨੂੰ ਕੱਪੜੇ ਨੂੰ ਫੋਲਡ ਕਰ ਲੈਣਾ ਇਦਾਂ ਤੇ ਉਹਦੇ ਉੱਪਰ ਪ੍ਰੈਕਟਿਸ ਕਰਨੀ ਹੈ ਸਿਲਾਈ ਲਗਾਉਣ ਦੀ। ਪਹਿਲਾਂ ਆਪਾਂ ਸਿੰਗਲ ਕੱਪੜਾ ਫੋਲਡ ਕੀਤਾ, ਉਹਦੇ ਤੇ ਸਿਲਾਈ ਲਗਾਈ, ਫਿਰ ਆਪਾਂ ਡਬਲ ਕੱਪੜਾ ਫੋਲਡ ਕਰਕੇ ਉਹਦੇ ਉੱਪਰ ਸਿਲਾਈ ਲਗਾਈ। ਸਿਲਾਈ ਲਗਾਉਣ ਲੱਗੇ ਤੁਸੀਂ ਦੇਖਣਾ ਵੀ ਸਿਲਾਈ ਨੂੰ ਬਿਲਕੁਲ ਆਪਾਂ ਕਿਨਾਰੇ ਕਿਨਾਰੇ ਦੇ ਉੱਪਰ ਲਗਾਉਣੀ ਹੈ। ਇਹ ਚੀਜ਼ ਦੀ ਪ੍ਰੈਕਟਿਸ ਤੁਸੀਂ ਕਰਦੇ ਰਹਿਣਾ। ਹੁਣ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਵੀ ਦੇਖੋ, ਪਹਿਲਾਂ ਤੁਸੀਂ ਇਦਾਂ ਸਿੰਗਲ ਕੱਪੜੇ ਨੂੰ ਫੋਲਡ ਕਰ ਲੈਣਾ ਤੇ ਫਿਰ ਇਸੇ ਕੱਪੜੇ ਨੂੰ ਹੀ ਇੱਕ ਵਾਰ ਹੋਰ ਫੋਲਡ ਕਰਕੇ ਫਿਰ ਇਹਦੇ ਕਿਨਾਰੇ ਦੇ ਉੱਪਰ ਸਿਲਾਈ ਲਗਾਉਣੀ ਹੈ। ਜਦੋਂ ਤੁਸੀਂ ਸਿਲਾਈ ਲਗਾਉਣੀ ਹੈ, ਪਹਿਲਾਂ ਤੁਸੀਂ ਤਰੀਕਾ ਹੀ ਇਹ ਹੈ ਵੀ ਪਹਿਲਾਂ ਇੱਕ ਵਾਰੀ ਉਹਨੂੰ ਹੱਥ ਦੇ ਨਾਲ ਦਬਾ ਲਓ ਤੇ ਉਸ ਤੋਂ ਬਾਅਦ ਇਹਦੇ ਬਿਲਕੁਲ ਕਿਨਾਰੇ ਦੇ ਉੱਪਰ ਮਸ਼ੀਨ ਦੀ ਸੂਈ ਆਵੇ ਤੇ ਜਿਹੜਾ ਤੁਹਾਡਾ ਹੱਥ ਹੈ ਉਹਦੀ ਪਕੜ ਕੱਪੜੇ ਦੇ ਉੱਪਰ ਮਜ਼ਬੂਤ ਹੋਣੀ ਚਾਹੀਦੀ ਹੈ। ਆ ਦੇਖੋ, ਜਿਵੇਂ ਮੈਂ ਆਹ ਕੱਪੜੇ ਦੇ ਉੱਪਰ ਜਿਹੜਾ ਹੱਥ ਰੱਖਿਆ, ਇਹਦੀ ਪੂਰੀ ਜਿਹੜੀ ਪਕੜ ਹੈ ਮੇਰੀ ਇਧਰੋਂ ਮਜ਼ਬੂਤ ਕੱਪੜੇ ਦੇ ਉੱਪਰ ਰੱਖੀ ਹੋਈ ਹੈ। ਫੇਰ ਹੀ ਤੁਹਾਡੀ ਸਿਲਾਈ ਹੈ ਜਿਹੜੀ ਸੋਹਣੀ ਲੱਗੂਗੀ ਤੇ ਜਿਹੜੀ ਬਿਲਕੁਲ ਸਿੱਧੀ ਲੱਗੂਗੀ। ਇਸ ਤਰੀਕੇ ਦੇ ਨਾਲ ਦੇਖੋ ਤੁਸੀਂ, ਸਿਲਾਈ ਬਿਲਕੁਲ ਸਿੱਧੀ ਲੱਗੂਗੀ, ਬਿਲਕੁਲ ਕੱਪੜੇ ਦੇ ਉੱਪਰ ਆਈ ਹੈ, ਨਾ ਹੀ ਤਾਂ ਉਹ ਕੱਪੜੇ ਤੋਂ ਦੂਜੀ ਸਾਈਡ ਤੇ ਗਈ ਹੈ। ਇਸੇ ਤਰੀਕੇ ਦੇ ਨਾਲ ਹੀ ਤੁਸੀਂ ਸਿਲਾਈ ਲਗਾਉਣੀ ਹੈ। ਦੇਖੋ, ਕੱਪੜੇ ਨੂੰ ਸਿੰਗਲ ਫੋਲਡ ਕੀਤਾ, ਫਿਰ ਇਹਨੂੰ ਆਪਾਂ ਡਬਲ ਫੋਲਡ ਕਰ ਲਿਆ ਤੇ ਫਿਰ ਇਹਦੇ ਉੱਪਰ ਆਪਾਂ ਇੱਕ ਵਾਰੀ ਪੂਰੇ ਦੇ ਉੱਪਰ ਇਦਾਂ ਹੱਥ ਰੱਖਿਆ ਤੇ ਫਿਰ ਉਸ ਤੋਂ ਬਾਅਦ ਇੰਨਾ ਕੱਪੜਾ ਛੱਡ ਕੇ ਤੁਸੀਂ ਇਦਾਂ ਪਕੜ ਲਓ। ਜਿਹੜਾ ਹੱਥ ਦੀ ਪਕੜ ਹੈ ਉਹ ਪੂਰੀ ਮਜ਼ਬੂਤ ਰੱਖੋ ਤੇ ਤੁਹਾਡੀ ਜਿਹੜੀ ਸਿਲਾਈ ਹੈ ਉਹ ਬਿਲਕੁਲ ਪਰਫੈਕਟ ਢੰਗ ਨਾਲ ਲੱਗੂਗੀ। ਤੇ ਇਹੀ ਤਰੀਕੇ ਦੇ ਨਾਲ ਤੁਸੀਂ ਜਿਹੜੀ ਹੈ ਉਹ ਸਿਲਾਈ ਲਗਾਉਣੀ ਸਿੱਖ ਲੈਣੀ ਹੈ। ਦੇਖੋ, ਆਪਾਂ ਕੱਪੜੇ ਤਾਂ ਸਿਉਣੇ ਸਿੱਖ ਲੈਂਦੇ ਆ, ਪਰ ਕੱਪੜੇ ਦੀ ਸਿਲਾਈ ਦੇ ਵਿੱਚ Finishing ਆਉਣੀ ਹੈ ਜਿਹੜੀ, ਉਹ ਬਹੁਤ ਜ਼ਰੂਰੀ ਹੈ। ਤੇ ਜੇ ਆਪਾਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਸਿਲਾਈਆਂ ਲਗਾਉਣੀਆਂ ਸਿੱਖਾਂਗੇ ਤਾਂ ਜਦੋਂ ਤੁਸੀਂ ਕੱਪੜੇ ਤਿਆਰ ਕਰੋਗੇ ਨਾ, ਤਾਂ ਉਹਨਾਂ ਦੀ Finishing ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਊਗੀ। ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ, ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜੇ ਬਿਗਨਰ ਹੋ ਉਹ ਸਿਲਾਈਆਂ ਲਾਉਣੀਆਂ ਸਟਾਰਟ ਕਰੋ ਤੇ ਉਹ ਫਾਲਤੂ ਕੱਪੜੇ ਲੈ ਕੇ ਉਹਦੇ ਉੱਤੇ ਪ੍ਰੈਕਟਿਸ ਕਰਦੇ ਰਹੋ। 2-3 ਦਿਨ ਇਸੇ ਤਰ੍ਹਾਂ ਪ੍ਰੈਕਟਿਸ ਕਰਦੇ ਰਹੋ ਤੇ ਤੁਹਾਡੇ ਹੱਥ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਆ ਜਾਊਗੀ ਤੇ ਤੁਹਾਡੀਆਂ ਜਿਹੜੀਆਂ ਸਿਲਾਈਆਂ ਉਹ ਬਿਲਕੁਲ ਸਿੱਧੀਆਂ ਲੱਗਣ ਲੱਗ ਜਾਣਗੀਆਂ। ਤੇ ਇਸ ਤੋਂ ਬਾਅਦ ਆਪਾਂ ਫਰਾਈਡੇ 12 ਵਜੇ ਆਪਣੀ ਨੈਕਸਟ ਕਲਾਸ ਆਊਗੀ, ਉਹਦੇ ਵਿੱਚ ਮਿਲਾਂਗੇ। ਉਦੋਂ ਤੱਕ ਤੁਸੀਂ ਸਾਰਿਆਂ ਨੇ ਇਸੇ ਤਰੀਕੇ ਦੇ ਨਾਲ ਸਿਲਾਈਆਂ ਲਗਾ ਕੇ ਆਪਦੇ ਜਿਹੜੀ ਹੈਗੀ ਹੈ ਹੱਥ ਦੀ ਪੂਰੀ ਸਫਾਈ ਲੈ ਕੇ ਆਉਣੀ ਹੈ, ਸਿਲਾਈਆਂ ਬਿਲਕੁਲ ਸਿੱਧੀਆਂ ਲਾਉਣ ਦੀ ਪੂਰੀ ਪ੍ਰੈਕਟਿਸ ਕਰ ਲੈਣੀ ਹੈ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਪਲੀਜ਼ ਇਹਨੂੰ ਲਾਈਕ ਜ਼ਰੂਰ ਕਰਿਓ। ਬਹੁਤ ਥੋੜੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਬਹੁਤ ਸੋਹਣਾ ਤਰੀਕਾ ਦੱਸਿਆ ਜਿਹਦੇ ਨਾਲ ਤੁਹਾਡੀ ਸਿਲਾਈ ਦੀ ਪੂਰੀ ਸਫਾਈ ਆ ਜਾਊਗੀ। ਜਿੱਥੇ ਵੀ ਤੁਸੀਂ ਸਿਲਾਈ ਲਗਾਓਗੇ ਉਹਦੀ ਪੂਰੀ Finishing ਆਊਗੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.